ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵੀ ਵਰਕ 'ਚ, ਫੈਬਰਿਕ 'ਚ, ਤੇ ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਪ੍ਰਿੰਟ ਦੇ ਉੱਪਰ ਆਪਾਂ ਡਿਜ਼ਾਈਨਿੰਗਾਂ ਹੀ ਰੈਡੀ ਕਰਵਾਈਆਂ ਨੇ। ਬੇਫਿਕਰ ਹੋ ਕੇ ਆਪਣੀ ਫੈਬਰਿਕ ਦੀ ਚੋਇਸ ਕਰਕੇ ਤੁਸੀਂ ਜਿਹੜਾ ਸਟਿਚਿੰਗ ਸਟਾਈਲ ਆਪਣਾ ਸੂਟਾਂ ਨੂੰ ਦੇ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਪ੍ਰਿੰਟ ਸੂਟ ਹੈਗਾ ਆਪਣਾ, ਇਹ ਕ੍ਰਸ਼ ਕਾਟਨ ਦੇ ਉੱਪਰ ਆਪਣਾ ਸੂਟ ਹੈਗਾ। ਕ੍ਰਸ਼ ਦੀ ਇਹ ਫੈਬਰਿਕ ਹੈਗੀ ਤੇ ਇਦਾਂ ਪ੍ਰਿੰਟ ਵਾਲੀ ਸ਼ਰਟ ਆ ਤੇ ਆਫ ਵਾਈਟ ਇਹਦੀ ਬਾਟਮ ਆ। ਆਪਾਂ ਵਰਕ ਨਾਲ ਦੇਖੋ ਇਹ ਤਿਆਰ ਕਰਵਾਇਆ ਗਿਆ ਸੂਟ। ਤੇ ਇਹ ਵਾਲਾ ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆ ਗਿਆ। ਇਹਦੇ ਚਾਕ ਘੇਰੇ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਇਹ ਵਾਲਾ ਗਲੇ ਦੇ ਉੱਪਰ ਵਰਕ ਆ ਗਿਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ ਤੇ ਇਹ ਬਾਜੂ ਦੇ ਉੱਪਰ ਵਰਕ ਆ ਗਿਆ। ਇੱਧਰ ਇਹਦੀ ਆਫ ਵਾਈਟ ਸਲਵਾਰ ਆ ਗਈ, ਸਲਵਾਰ ਦੀਆਂ ਮੂਰੀਆਂ ਦੇ ਉੱਪਰ ਵਰਕ ਆ ਤੇ ਵਿੱਚ ਇਹਦੇ ਬੂਟੀ ਪਾਈ ਹੋਈ। ਦੇਖੋ, ਸਲਵਾਰ ਦੀਆਂ ਮੂਰੀਆਂ ਦੇ ਉੱਪਰ ਵਰਕ ਤੇ ਵਿੱਚ ਇਹਦੇ ਬੂਟੀ ਤੇ ਸੁਪਰ ਨੈਟ ਦਾ ਦੁਪੱਟਾ ਜਿਹੜਾ ਟਾਈ ਡਾਈ ਕਰਵਾਇਆ ਹੋਇਆ ਆਪਾਂ ਨੇ। ਸਾਰਾ ਸੁਪਰ ਨੈਟ ਦਾ ਦੁਪੱਟਾ ਹੈਗਾ, ਟਾਈ ਡਾਈ ਹੋਇਆ ਹੋਇਆ ਹੈਗਾ ਐਦਾਂ। ਇਹ ਸਾਰਾ ਸੂਟ ਆਪਣਾ ਏਦਾਂ ਵਰਕ ਦੇ ਨਾਲ ਤਿਆਰ ਹੋਇਆ। ਤੁਸੀਂ ਇਹ ਵਰਕ ਨਾਲ ਕੋਈ ਘੇਰੇ ਵਗੈਰਾ ਤੇ ਐਡ ਕਰਵਾਉਣੀ ਹੈਗੀ ਆਪਣੀ ਸ਼ਰਟ ਵਗੈਰਾ, ਤਾਂ ਉੱਦਾਂ ਵੀ ਕਰਵਾ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਫੈਬਰਿਕ ਮਤਲਬ ਤੁਹਾਨੂੰ ਸਿਲੈਕਟ ਕਰਕੇ ਦੱਸ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਆ ਉਸ ਦੇ ਆਪਣਾ ਸੇਮ ਵਰਕ ਦੇ ਨਾਲ ਤੁਸੀਂ ਤਿਆਰ ਕਰਵਾ। ਇੱਕ ਇਹ ਵਾਲਾ ਸੂਟ ਨਾ ਆਪਣਾ ਰੈੱਡ ਕਲਰ ਤੇ ਤਿਆਰ ਹੋਇਆ ਸੀ, ਆਹ ਵਾਲਾ ਵਰਕ ਰੈੱਡ ਕਲਰ ਦੀ ਸ਼ਰਟ ਦੇ ਉੱਪਰ ਰੈਡੀ ਹੋਇਆ ਹੋਇਆ ਸੀ। ਹਾਂਜੀ, ਦੇਖੋ ਆਪਣਾ ਜਿਹੜਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਕ੍ਰਸ਼ ਕਾਟਨ ਦਾ ਬਹੁਤ ਜ਼ਿਆਦਾ ਸੋਹਣੇ ਵਰਕ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ। ਕ੍ਰਸ਼ ਕਾਟਨ ਦੀ ਆਪਣੀ ਸ਼ਰਟ ਹੈਗੀ। ਸ਼ਰਟ ਤੇ ਵੈਸੇ ਆਪਣੇ ਕੋਈ ਵਰਕ ਨਹੀਂ ਕਰਵਾਇਆ ਹੈਗਾ। ਸ਼ਰਟ ਤਾਂ ਐਦਾਂ ਹੀ ਆਪਾਂ ਪੋਟਲੀ ਬਟਨ ਵਗੈਰਾ ਲਗਾ ਕੇ ਆਪਾਂ ਸਟਿਚਿੰਗ ਕਰਵਾਈ ਹੈਗੀ। ਇਹਦੇ ਸਿਰਫ ਆਪਣੀ ਸਲਵਾਰ ਦੇ ਉੱਪਰ ਵਰਕ ਆ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੈਗਾ। ਇਹਦੇ ਨਾਲ ਦੇਖੋ ਕਿੰਨੀ ਸੋਹਣੀ ਮੈਚ ਹੋ ਰਹੀ ਹੈਗੀ। ਸਲਵਾਰ ਦੀਆਂ ਮੂਰੀਆਂ ਦੇ ਉੱਪਰ ਦੇਖੋ ਸਾਰੀਆਂ ਏਦਾਂ ਬੂਟੀਆਂ ਬਣੀਆਂ ਹੋਈਆਂ ਨੇ। ਇਹ ਵਾਲਾ ਸਲਵਾਰ ਤੇ ਵਰਕ ਆ ਗਿਆ, ਨਾਲ ਇਹਦੇ ਇਹ ਸ਼ਰਟ ਆ ਗਈ ਤੇ ਸੁਪਰ ਨੈਟ ਦਾ ਦੁਪੱਟਾ ਦੇਖੋ ਆਪਾਂ ਨੇ ਸਾਰਾ ਟਾਈ ਡਾਈ ਕਰਵਾਇਆ ਹੈ। ਕਿੰਨਾ ਜ਼ਿਆਦਾ ਸੋਹਣਾ ਆਪਣਾ ਇਹ ਸੂਟ ਲੱਗ ਰਿਹਾ ਹੈਗਾ, ਕਿੰਨੀ ਸੋਹਣੀ ਵਧੀਆ ਫਿਨਿਸ਼ਿੰਗ ਆ ਰਹੀ ਹੈ ਕਿ ਸੂਟ ਦੀ। ਅਗਰ ਤੁਸੀਂ ਇਹ ਸੂਟ ਦੇਖੋ ਇਦਾਂ ਹੀ ਸਟਿਚ ਕਰਵਾਇਆ ਹੁੰਦਾ ਤਾਂ ਇਹਦੀ ਗ੍ਰੇਸ ਇੰਨੀ ਨਹੀਂ ਬਣਨੀ ਸੀਗੀ। ਦੇਖੋ ਹੁਣ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਜੱਚ ਰਿਹਾ ਹੈਗਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਇਹੀ ਸੇਮ ਵਰਕ ਤੁਸੀਂ ਮੂਰੀ ਵਾਲਾ, ਵੈਸੇ ਆਫ ਵਾਈਟ ਦੇ ਉੱਪਰ ਤਾਂ ਸਾਰੇ ਥ੍ਰੈਡ ਹੀ ਜੱਚਦੇ ਹੁੰਦੇ ਨੇ। ਆਫ ਵਾਈਟ ਤੇ ਆਪਾਂ ਕਿਹੜਾ ਮਰਜ਼ੀ ਥ੍ਰੈਡ ਪਾ ਲਈਏ, ਉਹੀ ਜੱਚਣਾ ਗਾ। ਤੇ ਬਾਕੀ ਤੁਸੀਂ ਆਪਣਾ ਨਾ ਪ੍ਰਿੰਟ ਸਿਲੈਕਟ ਕਰਕੇ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਉਸੇ ਤੇ ਆਪਣਾ ਤਿਆਰ ਕਰਵਾ ਕੇ ਸੇਮ ਵਰਕ ਦੇ ਨਾਲ ਤੁਸੀਂ ਲੈ ਸਕਦੇ ਹੋ। ਅਗਰ ਕੋਈ ਆਪਣਾ ਵਰਕ ਤੁਸੀਂ ਇਹਦੇ ਸ਼ਰਟ ਤੇ ਵੀ ਐਡ ਕਰਵਾਉਣਾਗਾ ਤਾਂ ਉਹਦਾ ਆਪਣਾ ਸ਼ਰਟ ਤੇ ਐਡ ਕਰਵਾ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਸ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਕਾਟਨ ਸਿਲਕ ਦੀ ਫੈਬਰਿਕ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਆਪਣਾ ਇਹ। ਤੇ ਦੇਖੋ, ਇਹ ਆਪਣਾ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਜਿਹੜੀ ਫੈਬਰਿਕ ਹੈ ਇਹਦੀ ਪ੍ਰਿੰਟ ਦੀ, ਇਹ ਕਾਟਨ ਸਿਲਕ ਹੈਗੀ। ਕਾਟਨ ਸਿਲਕ ਤੇ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਕਾਟਨ ਸਿਲਕ ਦੀ, ਕਾਟਨ ਸਿਲਕ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਆ ਗਰਮੀਆਂ ਵਿੱਚ ਵੀਅਰ ਕਰਨ ਵਾਲਾ ਤੇ ਬਹੁਤ ਹੀ ਜ਼ਿਆਦਾ ਸੌਫਟ ਆ। ਬਟ ਲਾਈਨਿੰਗ ਜ਼ਰੂਰ ਲੱਗੂ, ਕਿਉਂਕਿ ਲਾਈਨਿੰਗ ਤਾਂ ਬਹੁਤ ਜ਼ਿਆਦਾ ਭੈਣਾਂ ਦੀ ਉਹ ਹੁੰਦੀ ਹੈ ਕਿ ਵੀ ਲਾਈਨਿੰਗ ਲੱਗੂਗੀ ਜਾਂ ਨਾ ਲੱਗੂ। ਗਰਮੀਆਂ ਵਾਲੇ ਸੂਟਾਂ ਦਾ ਚਲੋ ਆਪਾਂ ਨੂੰ ਹੁੰਦਾ ਵੀ ਹੈ ਵੀ ਲਾਈਨਿੰਗ ਵਿਦਆਊਟ ਲਾਈਨਿੰਗ ਸਟਿਚ ਹੋਣ, ਬਟ ਜਿਹੜੇ ਵਧੀਆ ਬ੍ਰਾਂਡਡ ਸੂਟ ਨੇਗੇ ਉਹਨਾਂ ਦੇ ਆਪਣੀ ਲਾਈਨਿੰਗ ਜ਼ਰੂਰ ਲੱਗੂਗੀ, ਉਹਨਾਂ ਦੇ ਆਪਾਂ ਲਾਈਨਿੰਗ ਨਾਲ ਹੀ ਸਟਿਚ ਹੋਣਗੇ। ਦੇਖੋ, ਇਹ ਆਪਣਾ ਸ਼ਰਟ ਦੇ ਉੱਪਰ ਵਰਕ ਹੈਗਾ। ਭਾਵੇਂ ਇਹਦੇ ਵਿੱਚ ਦੇਖੋ ਕੋਈ ਮੈਰੂਨ ਕਲਰ ਨਹੀਂ ਸੀ ਹੈਗਾ, ਬਟ ਆਪਾਂ ਇਹਦੇ ਨਾਲ ਮਹਿਰੂਨ ਕਲਰ ਦਾ ਕੰਬੀਨੇਸ਼ਨ ਕਰਕੇ ਤੇ ਇਹਨੂੰ ਦੇਖੋ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈਗੀ ਮਹਿਰੂਨ ਕਲਰ ਦੇ ਨਾਲ ਸਾਰੇ ਨਾਲ, ਕਿਉਂਕਿ ਇਹਦੇ ਨਾਲ ਜੱਚਦਾ ਸੀਗਾ। ਦੇਖੋ, ਥ੍ਰੈਡ ਆ ਜਿਹੜਾ ਮਹਿਰੂਨ ਪਾ ਕੇ ਵਧੀਆ ਡਿਜ਼ਾਈਨ ਦੇ ਨਾਲ ਆਪਾਂ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਕਰਵਾਇਆ ਹੈਗਾ। ਕੱਟ ਵਰਕ ਆ ਗਿਆ ਇਹਦੇ ਚਾਕਾਂ ਘੇਰੇ ਦੇ ਉੱਪਰ, ਕੱਟ ਵਰਕ ਆ ਗਿਆ ਤੇ ਵਿੱਚ ਇਹਦੇ ਫੁੱਲ ਆ ਗਏ ਇਦਾਂ, ਤੇ ਇਦਾਂ ਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ, ਇੱਕ ਇੱਕ ਫੁੱਲ ਇਦਾਂ ਬਾਜੂ ਦੇ ਉੱਪਰ ਪਿਆ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਵਧੀਆ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਆ ਉਹ ਤਿਆਰ ਹੋਇਆ ਹੈਗਾ। ਬਾਟਮ ਤੇ ਇਹਦੇ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਬਾਟਮ ਦੇਖੋ ਇਦਾਂ ਇਹਦੇ ਨਾਲ ਪਲੇਨ ਹੀ ਹੈਗੀ, ਕਿਉਂਕਿ ਇਹ ਕਸਟਮਰ ਨੂੰ ਨਹੀਂ ਪਸੰਦ ਸੀ ਬਾਟਮ ਦਾ ਵਰਕ। ਅਗਰ ਤੁਸੀਂ ਚਾਹੋ ਤਾਂ ਇਹ ਕੱਟ ਵਰਕ ਦੇ ਨਾਲ ਉੱਪਰ ਫਲਾਰ ਪਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ ਬਾਟਮ ਦਾ ਵਰਕ ਵੀ, ਅਗਰ ਤੁਸੀਂ ਕਰਵਾਉਣਾ ਹੈਗਾ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ ਤੇ ਐਦਾਂ ਦੇਖੋ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਤੁਸੀਂ ਚਾਹੋ ਤਾਂ ਇਹ ਵਾਲਾ ਵਰਕ ਜਿਹੜੇ ਫੈਬਰਿਕ ਤੇ ਤੁਹਾਨੂੰ ਪਸੰਦ ਹੈਗਾ ਉਸੇ ਤੇ ਆਪਣਾ ਕਰਵਾ ਕੇ ਲੈ ਸਕਦੇ ਹੋ। ਇਹ ਪਲੇਨ ਦੇ ਉੱਪਰ ਵੀ ਬਹੁਤ ਸੋਹਣਾ ਲੱਗੂਗਾ। ਇਹ ਐਦਾਂ ਹੀ ਨਹੀਂ ਹੈਗਾ ਵੀ ਇਹ ਵਾਲਾ ਵਰਕ ਇਕੱਲੇ ਪ੍ਰਿੰਟ ਦੇ ਉੱਪਰ ਸੋਹਣਾ। ਪ੍ਰਿੰਟ ਦੇ ਉੱਪਰ ਤਾਂ ਚਲੋ ਆਪਾਂ ਡਿਫਰੈਂਟ ਡਿਜ਼ਾਈਨਰ ਜਾਂ ਸੂਟ ਬਣ ਜਾਂਦੇ ਜੇ ਆਪਾਂ ਪ੍ਰਿੰਟ ਦੇ ਉੱਪਰ ਕਰਵਾਉਣੇ ਹੈਗੇ। ਇਹ ਪਲੇਨ ਦੇ ਉੱਪਰ ਵੀ ਇਹ ਵਾਲਾ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਡਿਟੇਲ ਸਾਨੂੰ ਭੇਜ ਕੇ ਜਿਹੜੇ ਪ੍ਰਿੰਟ ਤੇ ਤੁਸੀਂ ਕਰਵਾਉਣਾ, ਫੈਬਰਿਕ ਤੇ ਕਰਵਾਉਣਾ ਗਾ, ਤੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੀ ਇਹ ਵਾਲੀ ਫੈਬਰਿਕ ਹੈਗੀ, ਇਹ ਆਪਣੀ ਮਲ ਕਾਟਨ ਦੀ ਫੈਬਰਿਕ ਹੈਗੀ। ਮਲ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਸੂਟ। ਦੇਖੋ ਇਦਾਂ, ਤੇ ਇਹਦੇ ਆਪਾਂ ਨੇ ਵਰਕ ਕਰਵਾਇਆ ਹੈਗਾ ਘੇਰੇ ਦੇ ਉੱਪਰ ਤੇ ਇਦਾਂ ਇਹਦੀ ਬਾਜੂ ਦੇ ਉੱਪਰ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆਇਆ ਤੇ ਬਾਂਹ ਦੇ ਉੱਪਰ ਵਰਕ ਹੈਗਾ। ਤੇ ਕਿਉਂਕਿ ਇਹਦੇ ਨਾਲ ਆਪਾਂ ਦੇਖੋ ਪਲੇਨ ਬਾਟਮ ਸੀਗੀ, ਇਦਾਂ ਬਾਟਮ ਨਾਲ ਦਾ ਪੈਚ ਲਾ ਕੇ ਬਾਹਾਂ ਦੇ ਉੱਪਰ ਵਰਕ ਹੋਇਆ, ਬਾਟਮ ਨਾਲ ਦਾ ਹੀ ਪੈਚ ਲਾ ਕੇ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਸੂਟ ਆਪਣਾ ਤਿਆਰ ਹੋਇਆ ਤੇ ਨੈਕ ਨੂੰ ਆਪਾਂ ਇਹਦਾ ਪੋਟਲੀ ਬਟਨ ਵਗੈਰਾ ਨਾਲ ਤੇ ਸਾਰੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਦਿੱਤੀ ਹੈਗੀ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਣਾ ਤਿਆਰ ਹੈਗਾ। ਦੇਖੋ ਐਦਾਂ ਟਾਈ ਡਾਈ ਹੋਇਆ ਹੈਗਾ ਸਾਰਾ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਹੋਇਆ। ਕਮਲ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸੈਮੀ ਚਨੂਨ, ਸੈਮੀ ਔਰਗੈਂਜਾ, ਬਰਬਰੀ ਦਾ ਜੋ ਵੀ ਤੁਸੀਂ ਚਾਹੋ ਤੁਸੀਂ ਆਪਣਾ ਉਹ ਕਰਵਾ ਕੇ ਲੈ ਸਕਦੇ ਹੋ। ਮਲ ਕਾਟਨ ਦੀ ਫੈਬਰਿਕ ਦੀ ਆਪਣੀ ਸੂਟ ਹੈਗਾ ਤੇ ਨਾਲ ਆਪਣੇ ਦੁਪੱਟਾ ਕਮਲ ਚਨੂਨ ਦਾ। ਬਾਕੀ ਫੈਬਰਿਕ ਜਿਹੜੀ ਤੁਹਾਨੂੰ ਪਸੰਦ ਹੋਈ ਉਸੇ ਤੁਸੀਂ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆਪਾਂ ਨੇ ਤਿਆਰ ਕਰਵਾਇਆ। ਦੇਖੋ ਆਲ ਓਵਰ ਸੂਟ ਹੈਗਾ ਇਹ ਆਪਣਾ, ਔਰਗੈਂਜ਼ਾ ਦੀ ਫੈਬਰਿਕ ਆ, ਆਲ ਓਵਰ ਸੂਟ ਹੈਗਾ ਦੇਖੋ ਇਹਦਾ। ਤੇ ਇਹ ਦੇਖੋ ਸ਼ਰਟ ਆ ਗਈ, ਇਹਨੂੰ ਆਪਾਂ ਡਿਜ਼ਾਈਨਰ ਲੁੱਕ ਦਿੱਤੀ ਹੈਗੀ ਸ਼ਰਟ ਨੂੰ। ਦੇਖੋ ਇਹਦੇ ਇਦਾਂ ਵਰਕ ਕਰਵਾਇਆ, ਕਿੰਨਾ ਸੋਹਣਾ ਦੇਖੋ ਵਰਕ ਹੋਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾ ਕੇ ਐਦਾਂ ਦੇਖੋ ਤੇ ਵਰਕ ਕੀਤਾ ਹੋਇਆ, ਜਿਗ ਜੈਗ ਜੀ ਵਾਲਾ ਆਪਣਾ ਕੱਟ ਵਰਕ ਵਾਲਾ ਵਰਕ ਕਰਵਾਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾਇਆ। ਤੇ ਇੱਧਰ ਦੇਖੋ ਇਹ ਆ ਗਿਆ ਬਾਜੂ ਦਾ ਵਰਕ, ਬਾਜੂ ਦਾ ਵਰਕ ਆ ਗਿਆ। ਤੇ ਨਾਲ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹ ਵਾਲਾ ਦੁਪੱਟਾ ਹੈਗਾ ਤੇ ਫੋਰ ਸਾਈਡ ਦੁਪੱਟੇ ਦੇ ਆਪਾਂ ਨੇ ਕੱਟ ਵਰਕ ਕੀਤਾ ਹੈਗਾ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਹੀ ਆਪਣੇ ਹਨਾ ਡਿਜ਼ਾਈਨਰ ਸੂਟ ਤਿਆਰ ਕਰਵਾ ਸਕਦੇ ਹੋ। ਜਿਹੜੇ ਅਸੀਂ ਕੋਈ ਵੀ ਤੁਹਾਨੂੰ ਫੈਬਰਿਕ ਦੱਸਦੇ ਹੁੰਦੇ ਆ ਪ੍ਰਿੰਟ ਸੂਟਾਂ ਦੇ ਹਨਾ ਅਪਲੋਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਹੈਗੇ ਨੇ, ਹਰ ਇੱਕ ਫੈਬਰਿਕ ਦੇ ਵਿੱਚ ਹੈਗੇ ਨੇਗੇ। ਔਰਗੈਂਜ਼ਾ ਚ ਲਓ, ਕਰੇਪ ਚ ਲਓ, ਟਿਸ਼ੂ ਚ ਲਓ, ਸਿਮਰ ਚ ਹਨਾ, ਹੁਣ ਗਰਮੀਆਂ ਵਾਲੇ ਚ ਵਾਟਰ ਕਾਟਨ ਚ, ਮਸਲੀਨ ਚ, ਜੋ ਵੀ ਫੈਬਰਿਕ ਤੁਹਾਨੂੰ ਚਾਹੀਦਾ ਹੈਗਾ ਪ੍ਰਿੰਟ ਵਾਲਾ, ਉਹੀ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕਿਸੇ ਤੇ ਵੀ ਆਪਣਾ ਹਨਾ ਐਦਾਂ ਦੇ ਡਿਜ਼ਾਈਨਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਾਂ ਇਦਾਂ ਤੁਹਾਨੂੰ ਹੋਰ ਵਰਕ ਵਗੈਰਾ ਦਿਖਾਵਾਂਗੇ ਸਾਰਾ। ਤੁਸੀਂ ਆਪਣੀ ਡਿਜ਼ਾਈਨਿੰਗ ਦਾ ਆਈਡੀਆ ਇਹਨਾਂ ਤੋਂ ਲੈ ਸਕਦੇ ਹੋ ਤੇ ਪ੍ਰਿੰਟ ਤੁਸੀਂ ਆਪਣਾ ਸਿਲੈਕਟ ਕਰ ਸਕਦੇ ਹੋ। ਜੋ ਫੈਬਰਿਕ ਆਪਣੇ ਸ਼ਫੂਨ ਦੀ ਫੈਬਰਿਕ ਹੈ ਇਹਦੀ। ਸ਼ਫੂਨ ਦੇ ਵਿੱਚ ਵੀ ਆਪਾਂ ਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਂਦੇ ਨੇ ਕਿ ਪਿਓਰ ਸ਼ਫੂਨ ਆ ਗਏ ਇਹ। ਕੋਈ ਐਦਾਂ ਨਹੀਂ ਹੈਗਾ ਵੀ ਜਿਹੜਾ ਇਹ ਧੋਤੇ ਤੋਂ ਸ਼ਰਿੰਕ ਹੋ ਜੂ ਜਾਂ ਨਹੀਂ ਉਹ ਹੋ ਜੂਗਾ ਹਨਾ, ਕੁਝ ਨਹੀਂ ਹੁੰਦਾ ਹੈਗਾ ਇਹਨੂੰ, ਕਿਉਂਕਿ ਆਪਾਂ ਜੋ ਵੀ ਫੈਬਰਿਕ ਯੂਜ਼ ਕਰਦੇ ਹਾਂ ਸਾਰਾ ਆਪਣਾ ਕੁਆਲਿਟੀ ਵਾਲਾ ਫੈਬਰਿਕ ਹੁੰਦਾ ਹੈਗਾ। ਦੇਖੋ ਇਹਦੇ ਵਿੱਚ ਆਪਾਂ ਨੂੰ ਨਾ ਐਵੇਂ ਬੂਟੀ, ਆਹ ਜਿਹੜੇ ਆਪਾਂ ਥ੍ਰੈਡ ਦੇ ਨਾਲ ਦੇਖੋ ਐਵੇਂ ਬੂਟੀਆਂ ਪਾਈ ਹੋਈਆਂ ਨੇਗੀਆਂ, ਮਜੈਂਟਾ ਥ੍ਰੈਡ ਤੇ ਨਾਲ ਜਿਹੜਾ ਆਫ ਵਾਈਟ ਜਿਹਾ ਉਹ ਐਦਾਂ ਸਾਰੇ ਦੇ ਵਿੱਚ ਬੂਟੀਆਂ ਨੇ। ਦੇਖੋ ਐਦਾਂ ਪੱਤੇ ਜਿਹੇ ਬਣਾਏ ਹੋਏ ਨੇ। ਤੇ ਇਹ ਦੇਖੋ ਇਹਦੇ ਨੈਕ ਦਾ ਵਰਕ ਆ ਗਿਆ। ਇਹ ਦੇਖੋ ਬਾਟਮ ਨਾਲ ਦਾ ਪੈਚ ਲਾ ਕੇ ਆਪਾਂ ਨੇ ਵਰਕ ਕਰਵਾਇਆ ਨੈਕ ਦੇ ਉੱਪਰ। ਤੇ ਜਿੱਦਾਂ ਦੇਖੋ ਆਹ ਬਾਟਮ ਤੇ ਬੂਟੀਆਂ ਨੇ, ਇਦਾਂ ਪੱਤੇ ਬਣੇ ਹੋਏ ਨੇਗੇ ਆਹ ਸਾਰੇ, ਉਵੇਂ ਦੇਖੋ ਇਹਦੇ ਸ਼ਰਟ ਤੇ ਬਣਾਏ ਨੇ ਆਪਾਂ ਸਾਰੇ ਤੇ। ਤੇ ਫਿਰ ਆਹ ਨੈਕ ਦਾ ਵਰਕ ਹੈ ਜਿਹੜਾ ਪੈਚ ਲਗਾ ਕੇ ਹੋਇਆ ਹੋਇਆ ਹੈਗਾ। ਤੇ ਐਵੇਂ ਦੇਖੋ ਇਹਦੇ ਬਾਹਾਂ ਆ ਗਈਆਂ, ਇਹ ਵਾਲਾ ਬਾਹਾਂ ਦਾ ਆ ਗਿਆ ਵਰਕ, ਐਵੇਂ ਬਾਹਾਂ ਦਾ। ਬਹੁਤ ਜ਼ਿਆਦਾ ਸੋਹਣੀਆਂ ਨਵੀਆਂ ਨਵੀਆਂ ਡਿਜ਼ਾਈਨ ਤਿਆਰ ਕਰਵਾਈਆਂ ਨੇਗੀਆਂ ਆਪਾਂ ਨੇ। ਤੁਸੀਂ ਇਹਨਾਂ ਨੂੰ ਦੇਖ ਕੇ ਆਪਣੀ ਫੈਬਰਿਕ ਦੀ ਸਿਲੈਕਟ ਕਰਕੇ ਹਨਾ, ਸਿਲੈਕਟ ਕਰਕੇ ਆਪਣਾ ਕੋਈ ਵੀ ਫੈਬਰਿਕ ਤੁਸੀਂ ਉਹ ਤੇ ਜਿਹੜਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ ਇਹਦੇ, ਐਦਾਂ ਇੱਕ ਕਲਰ ਦਾ ਡਾਈ ਕਰਵਾ ਕੇ ਆਪਾਂ ਨੇ ਲੇਸ ਨਾਲ ਇਦਾਂ ਜੋ ਵਿੱਚ ਲੇਸ ਆਪਾਂ ਨੇ ਯੂਜ਼ ਕੀਤੀ ਹੈਗੀ ਉਹੀ ਆਪਾਂ ਦੁਪੱਟੇ ਤੇ ਲਗਾਈ ਹੈ। ਬੱਤੇ ਜਿਹੜਾ ਵਰਕ ਹੈ ਜਿਹੜਾ ਬਾਟਮ ਤੇ ਆ, ਸਾਰੀ ਸ਼ਰਟ ਤੇ ਆ, ਤੇ ਇਹਦਾ ਨੈਕ ਤੇ ਆ, ਬਾਹਾਂ ਤੇ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈਗਾ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਹਨਾ ਜਿਹੜੇ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਕਰਵਾ ਕੇ ਇਦਾਂ ਸੇਮ ਵਰਕ ਨਾਲ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਬਰਬਰੀ ਦਾ ਸੂਟ ਆ। ਬਰਬਰੀ ਦੀ ਫੈਬਰਿਕ ਹੈਗੀ ਇਹਦੀ, ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਵਰਕ ਆ। ਦੇਖੋ ਇਹ ਆਪਣੀ ਮਜੈਂਟਾ ਕਲਰ ਦਾ ਕਲਰ ਹੈਗਾ, ਦੇਖੋ ਇਹਦਾ ਸ਼ਰਟ ਦਾ ਵਿੱਚ ਆਫ ਵਾਈਟ ਮਜੈਂਟਾ। ਦੇਖ ਐਦਾਂ ਪਹਿਲਾਂ ਤਾਂ ਆਪਾਂ ਨੇ ਇਹ ਸਟਿਚਿੰਗ ਸਟਾਈਲ ਦਿੱਤਾ ਹੈਗਾ ਇਹਨੂੰ, ਇਹਦਾ ਡਬਲ ਲੇਸ ਦੇ ਨਾਲ ਸਟਿਚਿੰਗ ਸਟਾਈਲ ਦਿੱਤਾ ਸੈਂਟਰ ਦੇ ਵਿੱਚ ਨੈਕ ਵਗੈਰਾ ਦਾ, ਦੇਖੋ ਐਵੇਂ। ਤੇ ਫਿਰ ਇਹਦੀ ਬਾਂਹ ਦੇ ਉੱਪਰ ਦੇਖੋ ਆਪਾਂ ਪੈਚ ਲਗਾ ਕੇ ਵਰਕ ਕਰਵਾਇਆ ਹੈਗਾ।
ਐਵੇਂ ਇਹ ਬਾਂਹ ਦੇ ਉੱਪਰ ਐਵੇਂ ਵਰਕ ਕਰਵਾਇਆ, ਪੈਚ ਲੱਗਿਆ ਹੋਇਆ ਹੈਗਾ ਇੱਦਾਂ ਮਜੈਂਟਾ ਕਲਰ ਦਾ ਤੇ ਆਫ ਵਾਈਟ ਇਹਦੇ ਨਾਲ ਦੀ ਦੇਖੋ ਬਾਟਮ ਆ। ਬਾਟਮ ਦੀਆਂ ਮੂਹਰੀਆਂ ਤੇ ਵੀ ਇਦਾਂ ਮਜੈਂਟਾ ਪੈਚ ਲਾ ਕੇ ਵਰਕ ਕੀਤਾ ਆਪਾਂ ਨੇ। ਆਹ ਵਾਲਾ ਪੈਚ ਜਿਹੜਾ ਇਹ ਬਾਟਮ ਦੀਆਂ ਮੂਹਰੀਆਂ ਤੇ ਆਊਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ, ਇੰਨਾ ਸੋਹਣਾ ਹਨਾ, ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਸੂਟ ਤਿਆਰ ਹੈਗਾ, ਗਰਲਿਸ਼ ਜਿਹੀ ਲੁੱਕ ਵਾਲਾ ਹਨਾ। ਤੁਸੀਂ ਐਵੇਂ ਵੀ ਤਿਆਰ ਕਰਵਾ ਸਕਦੇ ਹੋ ਆਪਣਾ ਸੂਟ। ਨਾਲ ਦੇਖੋ ਪਿਓਰ ਕਮਲ ਚਨੂਨ ਦਾ ਦੁਪੱਟਾ। ਦੁਪੱਟਾ ਅਸੀਂ ਜਿਵੇਂ ਕਸਟਮਰ ਕਹਿੰਦਾ ਆਪਾਂ ਨੂੰ ਕਮਲ ਚਨੂਨ, ਪਿਓਰ ਚਨੂਨ, ਔਰਗੈਂਜ਼ਾ, ਸ਼ਫੂਨ ਹਨਾ, ਆਪਾਂ ਉਸੇ ਅਕੋਰਡਿੰਗ ਹੀ ਲਗਾਉਣਾ। ਤੁਸੀਂ ਆਪਣਾ ਦੁਪੱਟਾ ਵੀ ਆਪਣੀ ਚੋਇਸ ਦੇ ਅਕੋਰਡਿੰਗ ਜੋ ਤੁਹਾਨੂੰ ਪਸੰਦ ਹੋਵੇ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਡਿਫਰੈਂਟ ਲੁੱਕ ਵਾਲਾ ਆਪਣਾ ਸੂਟ ਤਿਆਰ ਹੋਇਆ। ਡਿਜ਼ਾਈਨਿੰਗ ਹੀ ਇਹਦੀ ਕਾਫੀ ਸੋਹਣੀ ਹੈ ਜੀ, ਦੇਖੋ ਬਹੁਤ ਜ਼ਿਆਦਾ ਸੋਹਣਾ ਸਰਕਲ ਜਿਹੇ ਵਾਲਾ ਡਿਜ਼ਾਈਨ ਹੈ। ਬਾਟਮ ਤੇ ਕਾਫੀ ਸੋਹਣਾ ਲੱਗ ਰਿਹਾ ਮਜੈਂਟਾ ਕਲਰ। ਦੇਖੋ ਬਾਹਾਂ ਦੇ ਉੱਪਰ ਤੇ ਬਾਟਮ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੁਸੀਂ ਸੇਮ ਤਿਆਰ ਕਰਵਾ ਸਕਦੇ ਹੋ, ਆਪਣੀ ਫੈਬਰਿਕ ਕੋਈ ਵੀ ਕਰਵਾ ਸਕਦੇ ਹੋ ਤੁਸੀਂ। ਹਾਂਜੀ, ਇਹ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਚੁੱਕੇ ਹਾਂਗੇ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਆਪਾਂ ਦਿਖਾ ਚੁੱਕੇ ਹਾਂਗੇ। ਪ੍ਰਿੰਟ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਹੜੀ ਵੀ ਫੈਬਰਿਕ ਤੁਹਾਨੂੰ ਪਸੰਦ ਹੋ ਪ੍ਰਿੰਟ ਦੀ ਤੇ ਡਿਜ਼ਾਈਨਿੰਗ ਆਪਣੀ ਸੇਮ ਰੱਖ ਸਕਦੇ ਹੋ ਵਰਕ ਦੀ। ਜਿਵੇਂ ਤਾਂ ਤੁਸੀਂ ਕਹੋਗੇ ਉੱਦਾਂ ਹੀ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।